ਕਿ ਤਾਂ ਸਾਡੀ ਪੋਜੀਸ਼ਨ ਹੈਗੀ ਆ ਕਿ ਅਸੀਂ ਉਹ ਹਰਵਿੰਦਰ ਸਿੰਘ ਹਰਪਾਲਪੁਰਾ ਉਹਦੀ ਜਿਹੜੀ 8-10 ਦਿਨ ਪਹਿਲਾਂ ਵੀਡੀਓ ਚੱਲੀ ਆ ਦੀ ਮੈਂ ਪਿੰਡਾਂ ਚ ਲੈ ਕੇ ਜਾਊਂਗਾ ਇਹ ਪੁਸ਼ਟੀ ਕਰਦੀ ਆ ਉਹਦੀ ਮਾਨਸਿਕਤਾ ਦੀ ਔਰ ਉਹੀ ਜੋ ਮੌਕੇ ਦੇ ਗਵਾਹ ਨੇ ਜਾਂ ਪਰਿਵਾਰ ਨੇ ਨਾ ਕਿਹਾ ਵੀ ਇਸ ਬੰਦੇ ਨੇ ਸਾਡੇ ਨਾਲ ਗਾਲੀ ਗਲੋਚ ਕੀਤੀ ਆ ਤਾਂ ਕਮਕੀ ਵੀ ਇਸ ਬੰਦੇ ਨੇ ਹੀ ਕੀਤੀ ਆ ਪਹਿਲਾ ਪ੍ਰੋਗਰਾਮ ਸੀਗਾ ਕਿ ਅਸੀਂ ਭਾਜਪਾ ਤੋਂ ਸਵਾਲ ਪੁੱਛਨੇ ਕਿਉਂਕਿ ਉਸ ਵੇਲੇ ਭਾਜਪਾ ਦੇ ਨਾਲ ਲੋਕਾਂ ਦਾ ਰੋਸ ਸੀ ਇੰਡੀਆ ਲਾਈਸ ਨੇ ਹਜੇ ਆਪਣਾ ਚੋਣ ਮੈਨੀਫੈਸਟੋ ਜਾਰੀ ਨਹੀਂ ਕੀਤਾ ਸੀ ਕਿ ਅੱਗੇ ਭਾਈ ਜੇ ਦੁਬਾਰਾ ਵੋਟਾਂ ਲੈਣ ਆਏ ਹੋ ਕਿ ਇਸੇ ਉਮੀਦ ਨਾਲ ਹੀ ਦੁਬਾਰਾ ਵੋਟਾਂ ਪਾਈਏ ਤੁਹਾਨੂੰ ਇਹ ਸਾਡੇ ਸਵਾਲ ਨੇ ਜਿਹੜੇ ਅਸੀਂ ਅਕਸਰ ਸਾਰਿਆਂ ਦੇ ਉੱਤੇ ਨਾ ਦੇ ਕਰਨੇ ਹਨ ਮਹਾਰਾਣੀ ਪ੍ਰਨੀਤ ਕੌਰ ਜੋ ਜਾ ਰਹੀ ਸੀ ਉਹਨਾਂ ਪਿੰਡਾਂ 'ਚ ਸਿਰੇ ਪਿੰਡ ਦੇ ਵਿੱਚ ਜਾਣ ਦਾ ਪ੍ਰੋਗਰਾਮ ਸੀ ਉਹਦਾ ਉੱਥੇ ਸਾਡੇ ਸਾਰੇ ਹੀ ਫਾਰਮਾ ਦਾ ਪ੍ਰੋਗਰਾਮ ਦੇ ਮੁਤਾਬਕ ਸਾਰੀਆਂ ਜੱਥੇ ਬੰਦੀਆਂ ਨੇ ਮਿਲ ਜੁਲ ਕੇ ਸਵਾਲ ਕਰਨ ਦੇ ਲਈ ਇੱਕ ਮੀਟਿੰਗ ਪੈ ਕਰ ਲਈ ਉੱਥੇ ਬੰਦੇ ਇਕੱਠੇ ਹੋ ਗਏ। ਹਰਿਆਣੇ ਦੇ ਸਾਬਕਾ ਮੁੱਖ ਮੰਤਰੀ ਜੀ ਦਾ ਬਿਆਨ ਆਇਆ। ਕਹਿੰਦਾ ਲੱਖ ਕੱਢੋ ਮਾਰੋ ਕਿਸਾਨਾਂ ਦੇ ਲੱਖ ਅਗਰ ਮੁਕੱਦਮਾ ਦਰਜ ਹੋ ਜਾਏਗਾ ਤਾਂ ਕੋਈ ਚਿੰਤਾ ਨਹੀਂ ਕਰਨੀ ਜੇਲ੍ਹ ਦੇ ਵਿੱਚੋਂ ਨੇਤਾ ਬਣ ਕੇ ਨਿਕਲੋਗੇ। ਅਰਵਿੰਦਰ ਹਰਪਾਲ ਆ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਰਵਿੰਦਰ ਹਰਮਨ ਸਿੰਘ ਹਰਵਿੰਦਰ ਹਰਪਾਲਪੁਰ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਅਸੀਂ ਜਦ ਤੱਕ ਡੈੱਡ ਬੋਡੀ ਨਹੀਂ ਸੰਸਕਾਰ ਨਹੀਂ ਕਰਤਾ ਹੈਗਾ ਤੇ ਅਸੀਂ ਦੋਨਾਂ ਨੂੰ ਇਸ਼ਾਰਾ ਕਰਕੇ ਤਾਂ ਮਰਵਾਇਆ ਗਿਆ ਉਹਦੇ ਇਸ਼ਾਰੇ ਨਾਲ ਮਰ ਗਿਆ ਇਹ ਕਰਨਾ ਚਾਹੁੰਦੇ ਆ ਵੀ ਜੋ ਪਰਿਵਾਰ ਨੇ ਇੱਕ ਤਾਂ ਸਾਡੀ ਪੋਜੀਸ਼ਨ ਹੈਗੀ ਆ ਵੀ ਅਸੀਂ ਉਹ ਹਰਵਿੰਦਰ ਸਿੰਘ ਹਰਪਾਲਪੁਰਾ ਉਹਦੀ ਜਿਹੜੀ 8-10 ਦਿਨ ਪਹਿਲਾਂ ਵੀਡੀਓ ਚੱਲੀ ਆਂ ਕਿ ਮੈਂ ਪਿੰਡਾਂ ਚ ਲੈ ਕੇ ਜਾਊਂਗਾ ਇਹ ਪੁਸ਼ਟੀ ਕਰਦੀ ਆ ਉਹਦੀ ਮਾਨਸਿਕਤਾ ਦੀ ਇੱਕ ਤਾਂ ਸਪਸ਼ਟ ਆ ਔਰ ਉਹੀ ਜੋ ਮੌਕੇ ਦੇ ਗਵਾਹ ਨੇ ਜਾਂ ਪਰਿਵਾਰ ਨੇ ਉਹਨਾਂ ਕਿਹਾ ਵੀ ਇਸ ਬੰਦੇ ਨੇ ਸਾਡੇ ਨਾਲ ਗਾਲੀ ਗਲੋਚ ਕੀਤੀ ਆ ਤਾਂ ਕਮਕੀ ਵੀ ਇਸ ਬੰਦੇ ਨੇ ਹੀ ਕੀਤੀ ਆ ਠੀਕ ਆ ਫੋਰਸ ਤਾਂ ਖੜੀ ਆ ਤਾਂ ਉਹ ਸਪਸ਼ਟ ਹੋ ਗਿਆ ਉਹਦੀ ਮਾਨਸਿਕਤਾ ਤੋਂ ਪੰਜ ਪਾ ਪਹਿਲਾਂ ਵੀ ਬਿਆਨ ਦਿੰਦੀ ਰਹੀ ਤੇ ਬਾਅਦ ਚ ਇੱਕਾਰਾ ਸਾਡੇ ਸਾਹਮਣੇ ਲਖੀਮਪੁਰ ਖਰੀ ਦੇ ਵਿੱਚ ਪਹਿਲੋਂ ਜਿਹੜੇ ਅਜੇ ਮਿਸ਼ਰਾ ਟੈਣੀ ਜੀ ਸੀ ਉਹਨਾਂ ਦਾ ਬਿਆਨ ਆ ਗਿਆ ਸੀ ਕਿ ਪਹਿਲੋਂ ਆਹ ਜਿਹੜਾ ਘਟਨਾ ਹੋਈ ਆ ਤੇ ਇੱਕ ਡਰਾਮਾ ਮਿਲਦੀਆਂ ਨੇ। ਬਾਕੀ ਜੋ ਪਰਿਵਾਰ ਬਿਆਨ ਲਿਖਾਊਗਾ ਅਸੀਂ ਇੱਕ ਤੁਹਾਨੂੰ ਰੱਖਤੀ। ਉਹ ਜਿੰਨਾਂ ਨੂੰ ਦੋਸ਼ੀ ਮੰਨਦਾ ਵਾ ਜਿਹੜੇ ਮੌਕੇ ਦੇ ਦੋਸ਼ੀ ਨੇ ਅਸੀਂ ਇਹ ਫੈਸਲਾ ਕਰ ਲਿਆ ਪਰਿਵਾਰ ਸਾਡੇ ਸਾਹਮਣੇ ਖਲੋਤਾ ਵੀ ਇਹ ਅੰਦੋਲਨ ਲੰਮਾ ਵੀ ਚੱਲ ਸਕਦਾ। ਅਸੀਂ ਜਿਹੜਾ ਕਹਿ ਵੀ ਪੋਸਟਮਾਰਟਮ ਉਹਨਾਂ ਚਿਰ ਨਹੀਂ ਹੋਊਗਾ। ਸੰਸਕਾਰ ਉਹਨਾਂ ਚਿਰ ਨਹੀਂ ਹੋਊਗਾ। ਜਿੰਨੀ ਦੇਰ ਤੱਕ ਪਰਚਾ ਨਹੀਂ ਹੁੰਦਾ ਜਿਵੇਂ ਪਰਿਵਾਰ ਬਿਆਨ ਦਿੰਦਾ ਉਹ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ। ਉਨੀ ਦੇਰ ਤੱਕ ਸਸਕਾਰ ਨਹੀਂ ਕੀਤਾ ਜਾਊਗਾ। ਅਸੀਂ ਪਰਿਵਾਰ ਨੂੰ ਇਹ ਵੀ ਕਿਹਾ ਕਿ ਇਹ ਮਹੀਨਾ ਵੀ ਲੰਮਕ ਸਕਦਾ ਤੁਹਾਡੇ ਦਰਬਾਰ। ਉਹ ਕਹਿੰਦੇ ਠੀਕ ਅਸੀਂ ਸਹਿਮਤ ਹਾਂ ਸਾਨੂੰ ਇਨਸਾਫ਼ ਚਾਹੀਦਾ। ਸਾਨੂੰ ਇਹਦਾ ਇਨਸਾਫ਼ ਚਾਹੀਦਾ। ਬਸ ਇਹ ਇਹ ਸਾਡੀ ਅੱਜ ਦੀ ਪੀਸੀ ਆ। ਕੱਲ ਦੇਖਾਂਗੇ ਹੁਣ ਬਿਆਨ ਹੋਣਗੇ। ਬਿਆਨਾਂ ਤੋਂ ਬਾਅਦ ਸਰਕਾਰ ਕੀ ਕਰਦੀ ਕੀ ਨਹੀਂ ਕਰਦੀ ਹੈਗੀ। ਜੇ ਤਾਂ ਉਹ ਸਾਡੇ ਮੁਤਾਬਕ ਬਿਆਨ ਪਰਚਾ ਦਰਜ ਕਰਨਗੇ ਗ੍ਰਿਫਤਾਰੀ ਹੋਊਗੀ ਫਿਰ ਅਸੀਂ ਫੈਸਲਾ ਕਰ ਲਾਂਗੇ। ਜੇ ਨਹੀਂ ਕਰਨਗੇ ਫਿਰ ਇਹ ਜਾਊਗਾ ਅੰਦੋਲਨ ਲੰਬਾ ਚੱਊਗਾ ਅਸੀਂ ਪਰਿਵਾਰ ਦੀ ਸਹਿਮਤੀ ਲੈ ਕੇ ਪਰਿਵਾਰ ਤੁਹਾਡੇ ਸਾਹਮਣੇ ਖੜਾ ਵੀ ਇਹ ਪੋਸਟਮਾਰਟਮ ਨਾ ਕਰਾਂਗੇ ਤੇ ਨਾ ਸੰਸਕਾਰ ਕਰਾਂਗੇ ਜਿਹੜਾ ਅੱਜ ਫੈਸਲਾ ਸੀਗਾ ਅੰਦੋਲਨ ਇਟ ਇਜ਼ ਜਾਰੀ ਰਹੂਗਾ ਸਭ ਤੋਂ ਪਹਿਲਾਂ ਮੈਂ ਆਪ ਸਾਰੇ ਪੱਤਰਕਾਰ ਵੀਰਾਂ ਦਾ तहे ਦਿਲੋਂ ਧੰਨਵਾਦ ਕਰਨਾ ਜਿਹੜਾ ਤੁਸੀਂ ਇਸ ਵੇਲੇ ਤੱਕ ਸਾਡੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਨਾਲ ਖੜੇ ਹੋ ਔਰ ਸਾਡੀ ਬਾਲ ਨੂੰ ਪੂਰੇ ਸੰਸਾਰ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੈ ਕੇ ਜਾਓਗੇ ਇਸ ਲਈ ਧੰਨਵਾਦੀ ਹਾਂ ਅੱਜ ਵੀ ਜਿਹੜੀ ਇਸ ਵੇਲੇ ਆਪਾਂ ਨੂੰ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਹੈ ਜੋ ਕਾਰਨ ਕੀ ਨੇ ਵੇਖੋ ਇੱਕ ਮੋਰਚੇ ਵੱਲੋਂ ਦਿੱਤਾ ਹੋਇਆ ਪ੍ਰੋਗਰਾਮ ਹੈ ਕਿ ਅਸੀਂ ਜਿੱਥੇ ਵੀ ਕਿਤੇ ਪੋਲੀਟੀਕਲ ਲੀਡਰ ਸਹਿਬਾਨ ਆਉਂਦੇ ਨੇ ਪਹਿਲਾ ਪ੍ਰੋਗਰਾਮ ਸੀਗਾ ਕਿ ਅਸੀਂ ਭਾਜਪਾ ਤੋਂ ਸਵਾਲ ਪੁੱਛਨੇ ਕਿਉਂਕਿ ਉਸ ਵੇਲੇ ਭਾਜਪਾ ਦੇ ਨਾਲ ਲੋਕਾਂ ਦਾ ਰੋਸ ਸੀ ਇੰਡੀਆ ਆਲਾਈንስ ਨੇ ਹਜੇ ਆਪਣਾ ਚੋਣ ਮੈਨੀਫੈਸਟੋ ਜਾਰੀ ਨਹੀਂ ਕੀਤਾ ਸੀ। ਔਰ ਜਿਸ ਦਿਨ ਤਾਂ ਉਹਨਾਂ ਦਾ ਚੋਣ ਮੈਨੀਫੈਸਟੋ ਜਾਰੀ ਹੋ ਗਿਆ ਉਸ ਦਿਨ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਉਸ ਘੇਰੇ ਚ ਲੈ ਕੇ ਫੈਸਲਾ ਲੈ ਲਿਆ ਸੀ ਕਿ ਹਰ ਇੱਕ ਪੋਲੀਟੀਕਲ ਪਾਰਟੀ ਤੇ ਉਹਦੇ ਮੁਤਾਬਕ ਜਿਹੜੇ ਉਹਨੇ ਉਹਦੇ ਰਾਜ ਚ ਜੋ ਜੋ ਹੋਇਆ ਉਹਦੇ ਮੁਤਾਬਕ ਅਸੀਂ ਸਵਾਲ ਕਰਾਂਗੇ ਪੁੱਛਾਂਗੇ। ਭਾਜਪਾ ਦੇ ਉੱਤੇ ਖਾਸ ਸਵਾਲ ਆਲੇ ਸੀਗੇ ਕਿ ਭਾਈ ਤੁਸੀਂ ਪਿਛਲੀ ਵਾਰੀ ਸਾਡੇ ਕੋਲ ਵੋਟਾਂ ਲਈਆਂ ਨੇ ਸੱਤਾ ਲਈ ਹੈ। ਸਦਾ ਲੈ ਕੇ ਮੁਰ ਦੁਬਾਰਾ ਸਾੜਨਾ ਕੀਤੇ ਵਜਦੇ ਪੂਰੇ ਨਹੀਂ ਕੀਤੇ ਤੇ ਜਦੋਂ ਵਜਦੇ ਯਾਦ ਕਰਾਉਣ ਚੱਲੇ ਆ ਸਾਡੇ ਤੇ ਗੋਲੀਆਂ ਚਲਾਈਆਂ ਸਾਡੇ ਰਸਤੇ ਰੋਕ ਕੇ ਸਾਡਾ ਨੌਜਵਾਨ ਸ਼ਹੀਦ ਕਰਤਾ ਸਾਡਾ 433 ਕਿਸਾਨ ਜ਼ਖਮੀ ਕਰਤੇ ਜਿਨ੍ਹਾਂ ਚੋਂ ਚਾਰ ਕਿਸਾਨ ਉਹਨੇ ਜਿਨ੍ਹਾਂ ਦੇਆਂ ਅੱਖਾਂ ਚਲੀਆਂ ਗਈਆਂ ਪੰਜ ਕਿਸਾਨ ਤੋਂ ਅਗਰ ਇਹ ਹਾਲਾਤ ਨੇ ਤਾਂ ਫਿਰ ਅਗੇ ਸਵਾਲ ਬਣਦਾ ਹੈ ਕਿ ਤੁਸੀਂ ਇਹ ਕਿਉਂ ਕੀਤਾ ਤੇ ਅੱਗੇ ਭਾਈ ਜੇ ਦੁਬਾਰਾ ਵੋਟਾਂ ਲੈਣ ਆਏ ਹੋ ਕੀ ਇਸੇ ਉਮੀਦ ਨਾਲ ਹੀ ਦੁਬਾਰਾ ਵੋਟਾਂ ਪਾਈਏ ਤੁਹਾਨੂੰ ਇਹ ਸਾਡੇ ਸਵਾਲ ਨੇ ਜਿਹੜੇ ਅਸੀਂ ਅਕਸਰ ਸਾਰਿਆਂ ਦੇ ਉੱਤੇ ਨਾ ਦੇ ਕਰਨੇ ਉਸੇ ਲੜੀ ਦੇ ਵਿੱਚੋਂ ਮਹਾਰਾਣੀ ਪ੍ਰਨੀਤ ਕੌਰ ਜੋ ਜਾ ਰਹੀ ਸੀ ਉਹਨਾਂ ਪਿੰਡਾਂ 'ਚ ਸਿਰੇ ਪਿੰਡ ਦੇ ਵਿੱਚ ਜਾਣ ਦਾ ਪ੍ਰੋਗਰਾਮ ਸੀ ਉਹਦਾ ਉੱਥੇ ਸਾਡੇ ਸਾਰੇ ਹੀ ਫੋਰਮਾਂ ਦਾ ਪ੍ਰੋਗਰਾਮ ਦੇ ਮੁਤਾਬਕ ਸਾਰੀਆਂ ਜਥੇਬੰਦੀਆਂ ਨੇ ਮਿਲ ਜੁਲ ਕੇ ਸਵਾਲ ਕਰਨ ਦੇ ਲਈ ਇੱਕ ਮੀਟਿੰਗ ਪੈ ਕਰ ਲਈ ਉੱਥੇ ਬੰਦੇ ਇਕੱਠੇ ਹੋਣਗੇ ਹੁਣ ਸਵਾਲ ਕਰਨ ਵਾਸਤੇ ਚੱਲੇ ਨੇ ਤੇ ਜੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜੇ ਉਮੀਦਵਾਰ ਫਿਰ ਨਰੇ ਤੇ ਨਾਰਾਬਾਜੀ ਤਾਂ ਹੋਏਗੀ ਹੁਣ ਉਹਦੇ ਵਿੱਚ ਪ੍ਰਸ਼ਾਸਨ ਦੇ ਨਾਲ ਧੱਕਾ ਮੱਕੀ ਮੈਂ ਕਹਿੰਦਾ ਹੋ ਜੇ ਲੇਕਿਨ ਬੜੀ ਦੁਖਦੀ ਗੱਲ ਹੈ ਕਿ ਇੱਕ ਬੀਜੇਪੀ ਦਾ ਆਦਮੀ ਜਿਹੜਾ ਨਵਾਂ ਬਣਿਆ ਹਰਵਿੰਦਰ ਸਿੰਘ ਉਹ ਗੱਡੀ 'ਚੋਂ ਉੱਤਰ ਕੇ ਆਇਆ ਨਾਲ ਉਹਦੇ ਆਪ ਦਾ ਨਾਲ ਦੋ ਤਿੰਨ ਗੁੰਡੇ ਹੋਰ ਲੈ ਕੇ ਆਇਆ ਲੋਕਾਂ ਨੂੰ ਸਿੱਧੀ ਹੱਥੋਂ ਪਾਈ ਹੋਈ ਲੋਕਾਂ ਦੇ ਲਫੜ ਮਾਰਨ ਤੱਕ ਕੀਤੀ ਜਾਂਦਾ ਇਵਨ ਇੱਥੋਂ ਤੱਕ ਵੀ ਗੱਲ ਕੀਤੀ ਗਈ ਕਿ ਐਡਾ ਅਸ਼ਲੀਲ ਇਸ਼ਾਰਾ ਲੋਕਾਂ ਨੂੰ ਕੀਤਾ ਗਿਆ ਮੈਂ ਇਹ ਗੱਲ ਕਿਉਂ ਕੋਟ ਕਰ ਰਿਹਾ ਐਡਾ ਮਾੜਾ ਇਸ਼ਾਰਾ ਕੀਤਾ ਜਿਹੜਾ ਮਤਲਬ ਇਹ ਨਿਕਲਦਾ ਹੈ ਕਿ ਪ੍ਰਵੋਕ ਕਰਨਾ ਲੋਕਾਂ ਨੂੰ ਪ੍ਰਵੋਕ ਕਰਨ ਦੇ ਲਈ ਕੁਝ ਦਿਨ ਪਹਿਲਾਂ ਇਸੇ ਹੀ ਵਿਅਕਤੀ ਦਾ ਬਿਆਨ ਹੈ ਕਿ ਮੈਂ ਪਿੰਡਾਂ ਦੇ ਵਿੱਚ ਲੈ ਕੇ ਜਾਵਾਂਗਾ ਵੇਖਾਂਗੇ ਕੌਣ ਰੋਕਦਾ ਹੈ ਇੱਕ ਇਕੱਲਾ ਹੀ ਨਹੀਂ ਹੈ ਬਹੁਤ ਸਾਰੇ ਲੀਡਰ ਹੋਰ ਵੀ ਹੈਗੇ ਨੇ ਬੀਜੇਪੀ ਦੇ ਜਿਹੜੇ ਪੰਜਾਬ ਦੇ ਵਿੱਚ ਪੰਜਾਬ ਦੇ ਮਾਹੌਲ ਨੂੰ ਅੱਗ ਲਾਉਣੀ ਚਾਹੁੰਦੇ ਨੇ ਪਰ ਇੱਕ ਗੱਲ ਜਰੂਰ ਸਪਸ਼ਟ ਹੋ ਗਈ ਹੈ ਅੱਜ ਸਾਡੇ ਇਸ ਵੀਰ ਸੁਰਿੰਦਰ ਸਿੰਘ ਦਾ ਕਤਲ ਜਿਹੜਾ ਕੀਤਾ ਗਿਆ ਸੁਰਿੰਦਰਪਾਲ ਸਿੰਘ ਦਾ ਜਿਹੜਾ ਇਹ ਇਹ ਘਟਨਾ ਵਾਪਰੀ ਉਹਦੀ ਉਹਦੀ ਮੌਤ ਹੋਈ ਉਹਦਾ ਇੱਕ ਤਰੀਕੇ ਦੇ ਨਾਲ ਕਤਲ ਹੋਇਆ ਉਹਨੂੰ ਇਹ ਕੋਈ ਨਵੀਂ ਇਨਸੀਡੈਂਟ ਨਹੀਂ ਹੈ ਸਾਡੇ ਨਾਲ ਇਹਦੇ ਤੋਂ ਸਪੱਸ਼ਟ ਹੋ ਗਿਆ ਕਿ ਭਾਜਪਾ ਆਪਦੀ ਉਸੇ ਮਾਨਸਿਕਤਾ ਦੇ ਉੱਤੇ ਕੰਮ ਕਰ ਰਹੀ ਹੈ ਉਸੇ ਮਾਨਸਿਕਤਾ ਦੇ ਨਾਲ ਚੱਲ ਰਹੀ ਹੈ ਜਿਹੜੀ ਮਾਨਸਿਕਤਾ ਦੇ ਨਾਲ ਇਹਨਾਂ ਨੇ ਲਖੀਮਪੁਰ ਖੀਰੀ ਦੇ ਅੰਦਰ ਬਿਲਕੁਲ ਪੀਸਫੁਲੀ ਤੁਰੇ ਜਾਂਦੇ ਸਾਡੇ ਕਿਸਾਨਾਂ ਦੇ ਮਗਰੋਂ ਆ ਕੇ ਗੱਡੀਆਂ ਚੜਾਈਆਂ ਉਹ ਵੀਡੀਓ ਅੱਜ ਵੀ ਸਾਰੇ ਲੋਕਾਂ ਦੇ ਕੋਲੇ ਸੰਸਾਰ ਕੋਲੇ ਪਈ ਹੈ ਔਰ ਚੜਮਾਰੇ ਗਏ ਸਾਡੇ 4 ਕਿਸਾਨ ਇੱਕ ਪੱਤਰਕਾਰ ਉਸ ਤੋਂ ਅੱਗੇ ਜਿਸ ਵੇਲੇ ਸਾਡਾ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਪ੍ਰੋਗਰਾਮ ਪ੍ਰੋਟੈਸਟ ਚੱਲਦਾ ਹੈ ਸਾਡਾ ਨੌਜਵਾਨ ਸ਼ੁਭ ਕਰਨ ਵਾਪਸ ਆ ਰਿਹਾ ਹੈ ਵਾਪਸ ਆਉਂਦੇ ਤੇ ਮਗਰੋਂ ਗੋਲੀ ਮਾਰਨਾ ਇਹ ਉਹਨਾਂ ਦੀ ਮਾਨਸਿਕਤਾ ਨੂੰ ਕਲੀਅਰ ਕਰਦਾ ਸਪਸ਼ਟ ਕਰਦਾ ਤੁਸੀਂ ਸੁਣਿਆ ਹੋਵੇਗਾ ਬਿਆਨ ਹਰਿਆਣੇ ਦੇ ਸਾਬਕਾ ਮੁੱਖ ਮੰਤਰੀ ਜੀ ਦਾ ਬਿਆਨ ਆਇਆ ਕਹਿੰਦਾ ਲੱਠ ਕੱਢੋ ਮਾਰੋ ਕਿਸਾਨਾਂ ਦੇ ਲੱਠ ਅਗਰ ਮੁਕੱਦਮਾ ਦਰਜ ਹੋ ਜਾਏਗਾ ਤਾਂ ਕੋਈ ਚਿੰਤਾ ਨਹੀਂ ਕਰਨੀ ਜੇਲ੍ਹ ਦੇ ਵਿੱਚੋਂ ਨੇਤਾ ਬਣ ਕੇ ਨਿਕਲੋਗੇ ਅਗਰ ਅਜੇ ਹੀ ਬਿਆਨ ਬਾਜੀ ਆਏ ਤਾਂ ਇਹ ਉਹਨਾਂ ਦੀ ਸਪਸ਼ਟ ਮਾਨਸਿਕਤਾ ਦਾ ਇੱਕ ਹਿੱਸਾ ਹੈ ਜਿਹੜਾ ਇੱਥੇ ਘਟਨਾ ਵਾਪਰੀ। ਔਰ ਇਹਦਾ ਅਸੀਂ ਜਿਹੜਾ ਸਾਡਾ ਅੱਜ ਦੀ ਇੱਥੇ ਮੀਟਿੰਗ ਹੋਈ ਆ ਸਾਡੀ ਪਹਿਲਾਂ ਪਰਿਵਾਰ ਨਾਲ ਵੀ ਹੋਈ ਦੋਨਾਂ ਫੋਰਮਾਂ ਦੀ ਹੋਈ। ਉਹਦੇ ਚੋਂ ਅਸੀਂ ਪ੍ਰਸ਼ਾਸਨ ਨੂੰ ਬੜਾ ਕਲੀਅਰ ਕਟ ਇਹ ਕਿਹਾ ਕਿ ਇਹ ਜਿਹੜੇ ਦੋਸ਼ੀ ਨੇ ਇਹਨਾਂ ਦੇ ਉੱਤੇ ਮੁਕੱਦਮਾ ਦਰਜ ਕਰਕੇ ਅਰੈਸਟ ਕਰਨਾ। ਔਰ ਪਰਿਵਾਰ ਦੀ ਕੰਪਨਸੇਸ਼ਨ ਜੋ ਸਾਡੇ ਸ਼ਹੀਦਾਂ ਨੂੰ ਮਿਲਦਾ ਔਰ ਨਾਲ ਦੀ ਨਾਲ ਪਰਿਵਾਰ ਦੇ ਮੈਂਬਰ ਨੂੰ ਇੱਕ ਨੂੰ ਨੌਕਰੀ ਦੇਣਾ। ਇਹ ਯਕੀਨੀ ਬਣਾਇਆ ਜਾਵੇ ਜਿੰਨੀ ਦੇਰ ਤੱਕ ਉਹਨਾਂ ਬੰਦਿਆਂ ਦੇ ਉੱਤੇ ਮੁਕੱਦਮਾ ਦਰਜ ਕਰਕੇ ਰਹਿਸ਼ਟ ਨਹੀਂ ਹੁੰਦੇ ਉੰਨੀ ਦੇਰ ਤੱਕ ਸਾਡਾ ਪ੍ਰੋਗਰਾਮ ਹੈ ਜੋ ਉਹ ਇਹ ਹੈ ਕਿ ਅਸੀਂ ਇਹਦਾ ਸੰਸਕਾਰ ਡੈੱਡ ਬੋਡੀ ਦਾ ਨਹੀਂ ਹੋਏਗਾ ਇਹ ਇੰਨਾ ਕਿ ਸਾਡਾ ਮਤਲਬ ਮੈਂ ਕਹਿੰਦਾ ਹਾਂ ਕਿ ਹੁਣ ਪਰਿਵਾਰ ਆ ਜਿਹੜਾ ਪਰਿਵਾਰ ਸੰਤ ਅਨੁਸਾਰੀ ਕਹਾਣੀ ਹੈ ਸਾਡੀ ਭੈਣ ਸਰਦਾਰ ਸਰੇਂਦਰਪਾਲ ਜੀ ਦੇ ਵਾਈਫ ਨੇ ਉਹ ਗੱਲ ਕਰਨਗੇ ਕਰੋ ਪੈਂ ਉਹ ਜਿਹੜੀ ਬਾਤਾਂ ਜੀ ਖੋਲ ਜੀ ਜਿਹੜਾ ਹਰਿੰਦਰ ਹਰਪਾਲ ਹੈ ਹਰਵਿੰਦਰ ਹਰਪਾਲ ਆ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਹਰਵਿੰਦਰ ਹਰਪਾਲਪੁਰ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਅਸੀਂ ਜਦ ਤੱਕ ਡੈੱਡ ਬੋਡੀ ਨਹੀਂ ਸੰਸਕਾਰ ਨਹੀਂ ਕਰਦੇ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਹੈ ਤੇ ਅਸੀਂ ਦੋਨੋਂ ਇਸ਼ਾਰਾ ਕਰਕੇ ਤਾਂ ਮਰਵਾਇਆ ਗਿਆ ਹੈ ਉਦੇਸ਼ ਆ ਰਿਹਾ ਨਾਮ ਰਗਾ ਪੁਲਿਸ ਨੂੰ ਬਿਆਨ ਦਿੱਤੇ ਜੀ ਉਹ ਪਤਾ ਕੀ ਹਰਦੀ ਹਾਂਜੀ ਹਾਂ ਮਤਲਬ ਅਬ ਬੋਲੋ ਜੱਲੇਵਾਲਾ ਸਾਹਿਬ ਪੁਲਿਸ ਨੂੰ ਬਿਆਨ ਦਿੱਤੇ ਜੀ ਦੇਖੋ ਬਿਆਨ ਹੋ ਰਹੇ ਨੇ ਜੀ ਪੁਲਿਸ ਬਿਆਨ ਲੈ ਰਹੀ ਹੈ ਪੁਲਿਸ ਦੇ ਬਿਆਨਾਂ ਤੋਂ ਬਾਅਦ ਚੈੱਕ ਕਰਦੇ ਹਾਂ ਪੁਲਿਸ ਕੀ ਕਾਰਵਾਈ ਕਰਦੀ ਹੈ ਇੱਕਾ ਵਿਸ਼ਵਾਸ ਤੋਂ ਆਇਆ ਕਿ ਅਸੀਂ ਤੁਹਾਡੀ ਜਿਹੜਾ ਤੁਸੀਂ ਸਾਨੂੰ ਸਟੇਟਮੈਂਟ ਦਿਓਗੇ ਉਹ ਸਟੇਟਮੈਂਟ ਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਹੁਣ ਦੇਖਦੇ ਹਾਂ ਸਟੇਟਮੈਂਟ ਦਾ ਪਰਿਵਾਰ ਨੇ ਦੇ ਦੇਣੀ ਹੈ ਉਸ ਤੋਂ ਬਾਅਦ ਅੱਗੇ ਜੋ ਕਾਰਵਾਈ ਕਰਦੇ ਨੇ ਉਹ ਉਹਨੂੰ ਅੱਗੇ ਦੇਖਾਂਗੇ ਚੈੱਕ ਕਰਦੇ ਹਾਂ ਮੈਂ ਦੱਸੂ ਬੜੇ ਕਲੀਅਰ ਕਰਦੇ ਇਸ ਨੂੰ ਇਸ ਘਟਨਾ ਨੂੰ ਸਾਰੇ ਨੂੰ ਕਦਰ ਕਾਇਨ ਦਾ ਕਿ ਮੈਂ ਕਨੈਸ਼ੀ ਦੀ ਪੁਸ਼ਟੀ ਕਰਦੇ ਹਾਂ ਕਿਉਂਕਿ ਪ੍ਰਨੀਤ ਕੋਰ ਦਾ ਬਿਆਨ ਆਇਆ ਉਹ ਕਹਿੰਦੇ ਨੇ ਕਿ ਸਥਿਤੀ ਦੇ ਨਾਲ ਕਿਸੇ ਦਾ ਕੋਈ ਆਪਣਾ ਕੋਈ ਖੁਦਮੁਖੋਨੀ ਚਾਹ ਕੰਮ ਕਰਦਾ ਵੀ ਚਾਹਤ ਇੱਕ ਮਿੰਟ ਪੱਖ ਰੱਖ ਲੈਣ ਦੋ ਪੱਖ ਰੱਖ ਲੈਣ ਦੋ ਹੁਣ ਸਾਹਿਬ ਬੋਲੋ ਦੋ ਮਿੰਟ ਚੱਲਣ ਦਊਂ ਅਸੀਂ ਦੋਨੇ ਫੋਰਮਾਂ ਵੱਲੋਂ ਕਲੀਅਰ ਕੱਟ ਫੈਸਲਾ ਕਲਿਆਲ ਸਾਹਿਬ ਨੇ ਪਹਿਲਾਂ ਬਿਆਨ ਕਰਤਾ ਵੀ ਇਹਦਾ ਜਿਹੜਾ ਮਾਹੌਲ ਹੈ ਉਹਨਾਂ ਵੱਲੋਂ ਸਿਰਜਿਆ ਗਿਆ ਹਫਤਾ ਪਹਿਲਾਂ ਹਰਵਿੰਦਰ ਸਿੰਘ ਹਰਪਾਲਪੁਰ ਦਾ ਜਿਹੜਾ ਇਹ ਕਹਿਣਾ ਵੀ ਅਸੀਂ ਲੈ ਕੇ ਆਵਾਂਗੇ ਭਾਜਪਾ ਵਾਲੇ ਕੈਂਡੀਡੇਟਾਂ ਨੂੰ ਜੀ ਦੇ ਪਿੰਡਾਂ 'ਚ ਜਿਨੇ ਰੋਕਣਾ ਰੋਕ ਲੋ ਤੇ ਅੱਜ ਵੀ ਉਹ ਜਿਹੜਾ ਸਭ ਦੂਜੇ ਜਿਹੜੇ ਲੀਡਰ ਹੈ ਉਹ ਕਟਿਆ 'ਚ ਬੈਠੇ ਰਹੇ ਉਹ ਆਪ ਆ ਕੇ ਉਹਨੇ ਹਰਵਿੰਦਰ ਸਿੰਘ ਹਰਪਾਲਪੁਰ ਨੇ ਆਪ ਆ ਕੇ ਤੱਕਾ ਮੁਕੀ ਕੀਤੀ ਹੈ ਜਿਰਜਦਾਈ ਕੀਤੀ ਹੈ ਗਾਲੀ ਗਲੋਚ ਕੀਤਾ ਪਿਛਲੇ ਇਸ਼ਾਰੇ ਕੀਤੇ ਆ ਸੋ ਇਸ ਕਰਕੇ ਇਹਦੇ ਵਿੱਚੋਂ ਸਾਫ਼ ਹੈ ਵੀ ਬੀਜੇਪੀ ਦਾ ਇੱਕ ਹੋਰ ਵੀ ਸੀ ਇੱਕ ਵੀਡੀਓ ਚ ਵੇਖਿਆ ਉੱਥੇ ਨਾਰੇ ਲਵਾਏ ਜਾ ਰਹੇ ਆ ਆ ਜੈ ਸ਼੍ਰੀ ਰਾਮ ਬਸ ਇਹ ਵੀ ਇੱਕ ਬੀਜੇਪੀ ਦੀ ਨੀਤੀ ਹੈ ਵੀ ਜਦੋਂ ਕਿਸਾਨ ਸਵਾਲ ਪੁੱਛਣ ਤੁਸੀਂ ਜਵਾਬ ਦੇਣ ਦੀ ਬਜਾਏ ਜੈ ਸ਼੍ਰੀ ਰਾਮ ਦੇ ਨਾਰੇ ਲਾ ਦਿਓ ਤਾਂ ਕਿ ਇਹ ਬਣੇ ਵੀ ਕਿਸਾਨ ਭਗਵਾਨ ਸ਼੍ਰੀ ਰਾਮ ਦੇ ਵਿਰੋਧੀ ਹੈ ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਹੋਣਗੀਆਂ ਇਹ ਉਹਨਾਂ ਦੀ ਸਕੀਮ ਮੁਤਾਬਕ ਹੋਣਗੀਆਂ ਨੇ ਜੋ ਸ੍ਰਿੰਦਰਪਾਲ ਸਿੰਘ ਇੱਥੇ ਆਇਆ ਉਹਨੇ ਸਵਾਲ ਪੁੱਛੇ ਉਹਨੇ ਕੋਈ ਆਮਦੇ ਨਿੱਜੀ ਕੰਮ ਨਹੀਂ ਆਇਆ ਇੱਥੇ ਉਹ ਨਾ ਉਹਦਾ ਕੋਈ ਪਰਿਵਾਰ ਦਾ ਕੰਮ ਸੀ ਜੋ ਇਧਰ ਅੰਦੋਲਨ ਦੇ ਸਵਾਲ ਹੈ ਬੀਜੇਪੀ ਨੇ ਵਾਦਾ ਕੀਤਾ ਸੀਗਾ ਜਾਂ ਇਹਨਾਂ ਦੇ ਇਲਾਕੇ ਨਾਲ ਸੰਬੰਧਿਤ ਸਵਾਲ ਸੀਗੇ 1100 ਏਕੜ ਵਾਲੀ ਜ਼ਮੀਨ ਨਾਲੇ ਉਹ ਉਹਨੇ ਪੁੱਛਿਆ ਇਸ ਕਰਕੇ ਉਹਨੇ ਕੋਈ ਗਨਾਹ ਨਹੀਂ ਕੀਤਾ ਲੋਕਤੰਤਰ ਦੇ ਵਿੱਚ ਸਵਾਲ ਪੁੱਛਣਾ ਹਰ ਇੱਕ ਦਾ ਹੱਕ ਹੈ ਸੋ ਇਸ ਕਰਕੇ ਜੇ ਉਹਦਾ ਉੱਥੇ ਧੱਕਾ ਮੁੱਕੀ ਹੋਇਆ ਉਹ ਵੀ ਪਤਾ ਲੱਗਿਆ ਵੀ ਡਿੱਗਣ ਤੋਂ ਬਾਅਦ ਵੀ 7-8 ਮਿੰਟ ਇਹਨਾਂ ਨੇ ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਲੀਡਰ ਦਾ ਵੀ ਚੱਕ ਕੇ ਉਹਨੂੰ ਆਪਾ ਹਸਪਤਾਲ ਤਾਂ ਲੈ ਜਗੇ 7-8 ਮਿੰਟ ਉਹਨੂੰ ਗੱਡੀ 'ਚ ਲਵੇ ਨਹੀਂ ਲੱਗਣ ਦਿੱਤਾ ਤੁਸੀਂ ਕਰਕੇ ਜਿਹੜਾ ਇਹ ਇਹੋ ਜਿਹਾ ਵਰਤਾਰਾ ਹੈਗਾ ਗੈਰ ਮਨੁੱਖੀ ਗੈਰ ਸਭਿਧਨ ਸੇਲ ਇਹਦੀ ਅਸੀਂ ਬਿਲਕੁਲ ਸੱਚ ਸਾਹਿਬਾਂ ਜਨਕਿੱਤੀ ਕਰਦੇ ਆਂ ਤੇ ਮੰਗ ਕਰਦੇ ਆਂ ਵੀ ਜਿਹੜੇ ਬਿਆਨ ਲੈ ਕੇ 22 ਨੇਮ ਜਿਹੜਾ ਐਫਆਰ ਕੀਤਾ ਜਾਵੇ ਪਰਚਾ ਕੀਤਾ ਜਾਵੇ ਜਿਹੜੇ ਬੰਦਿਆਂ ਦਾ ਬਾਈ ਨੇ ਪਰਚਾ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਇਸ ਕੇਸ ਦੇ ਖਿਲਾਫ ਬੰਤਾ ਜਾਵੇ ਰਵਿੰਦਰ ਸਿੰਘ ਹਰਪਾਲਪੁਰ ਬਾਕੀ ਹਰਪਾਲਪੁਰ ਤੋਂ ਦੱਸ ਦੇਣਗੇ ਉਹ ਵੀ ਪਰ ਪਰਿਵਾਰ ਨੇ ਬਿਆਨ ਦਿੱਤਾ ਵੀ ਹਰਵਿੰਦਰ ਸਿੰਘ ਹਰਪਾਲਪੁਰ ਹੈ ਜਿਹੜਾ ਉਹ ਸਾਰੇ ਇਜਾਮ ਦੇਣ ਵਾਲਾ ਮੁੱਖ ਸਰਗਣਾ ਹੋਰ ਕਿਹੜੇ ਕਿਹੜੇ ਆ ਉਹਦੇ ਨਾਲ ਉਹ ਉਹਦੀ ਉਹ ਪੁੱਛਗਿੱਛ ਚ ਪਤਾ ਲੱਗਿਆ